हाँ जी, बोलो, ये किसने बनाया? आपने बनाया? इसका नाम? अर्जन ट्रैक्टर। सामने खड़ा करके दिखाओ ना पूरा। इधर को, इधर को ऐसे करो। हाँ, ਵਧੀਆ। ਟਰਾਲੀ ਦੇ ਟਾਇਰ ਮੰਗ ਕੇ ਖੜੇ ਕਿਸੇ ਨੇ? ਹਾਂ, ਤਾਂ ਲਾਏ ਨਹੀਂ ਫਿਰ? ਕਿੱਥੇ ਲੱਗੇ? ਟਰਾਲੀ ਦੇ ਟਾਇਰ ਹੀ ਨਹੀਂ ਹੈ। ਉਹ ਤਾਂ, ਅੱਛਾ।
वो तो मेरे दोस्त ने दिए हैं।
Okay, okay. ਲਓ ਜੀ, ਫਾਈਨਲੀ ਚੱਲੇ ਹੁਣ ਸ਼ਹਿਰ ਸਮਾਨ ਲੈਣ। ਕੱਲ੍ਹ ਛਬੀਲ ਵਰਤਾਈ ਜਾਣੀ ਆ। ਇਹ ਭਰਾ ਨੇ ਕੁਛ ਟਰੈਕਟਰ ਦਾ ਚੈੱਕ ਕਰਾਉਣਾ, ਮੋਡੀਫਾਈ ਕਰਾਇਆ ਏ। ਆਹ ਥੋੜ੍ਹੀਆਂ ਬੇਸਾਂ ਬੂਸਾਂ ਨਵੀਆਂ ਲਵਾਈਆਂ। ਇਹ ਭਾਜੀ ਹੋਣਾਂ ਨੇ 7500 ਦੀ ਕਮੇਟੀ ਚੁੱਕੀ ਸਾਰੀ, ਆਪਾਂ ਇੱਥੇ ਲਾਈ ਏ।
7500 ਦੀ ਆ ਬਾਬਾ।
ਇਹ ਸਾਰੀ।
50,000 ਦੀ ਆ।
ਹੈਲੋ, ਜਾਣਾ ਫਿਰ? ਚਲੋ ਠੀਕ ਆ, ਸਾਰੇ ਆ ਗਏ ਭਰਾ, ਚੱਲਦੇ ਆ। ਤੇ ਆ ਭਾਈ ਹੁਣੀ ਬਹਿ ਗਏ ਆ। ਅਗਲੇ ਮਹੀਨੇ 675 ਦੀ ਕਮੇਟੀ ਇੱਕ ਹੋਰ ਚੁੱਕਣੀ ਹੈ ਤੇ ਫਿਰ ਅਸੀਂ ਛੱਤ ਲੈਂਟਰ ਦਾ ਕੰਮ ਕਰਾਉਣਾ ਹੈ। ਠੀਕ ਆ ਭਾਜੀ। ਲੋ ਜੀ, ਫਾਈਨਲੀ ਪਹੁੰਚ ਗਏ ਆ ਟੈਂਟ ਵਾਲੀ ਦੁਕਾਨ ਤੇ, ਰੰਧਾਵਾ ਟੈਂਟ ਹਾਊਸ, ਬਟਾਲਾ ਰੋਡ, ਡੇਰਾ ਬਾਬਾ ਨਾਨਕ। ਆਇਓ ਫਿਰ ਥੱਲੇ, ਲਾਓ ਸਮਾਨ।
ਮੈਂ ਉਹਨੂੰ ਕਹਿਣਾ, ਮੈਂ ਉਹ ਕੀ ਕਹਿੰਦੇ ਓਏ? ਮੈਨੂੰ ਲੱਗਾ ਉਹ।
ਅੱਛਾ।
ਜੇ ਵੇਖ ਲਓ ਕਿਹਨੇ ਸੇਵਾ ਕਰਨੀ ਤੇ।
ਰੁਸਤਮ, ਕਰੋ ਕੋਈ ਸੇਵਾ।
ਸੇਵਾ ਜੇ ਕਰਨੀ।
ਸੇਵਾ ਤੁਸੀਂ ਕਰੋ, ਮੈਂ ਵੀ ਜੰਮੂ ਜਾਣਾ 22 ਤਰੀਕ ਨੂੰ।
ਨਹੀਂ ਬਾਬੂ, ਐਡੀ ਦੂਰੋਂ ਆਇਆ, ਜਾ ਸੇਵਾ ਕਰ।
ਖੋਲ ਕਾਪੀ ਚ ਬਾਬਾ, ਤੁਸੀਂ ਵਿਖਾਈ ਰਬੜ ਚਾੜੀ।
ਨਹੀਂ ਬਾਬੂ, ਵੇਲਾ ਸੇਵਾ ਕਰ ਲਓ। ਰੁਸਤਮ ਦੀ ਸੇਵਾ ਲੱਗੀ ਆ, ਜਾ। ਕਿੰਨੇ ਆ, ਕਿੰਨੇ ਜਣੇ ਆ ਪਾ ਓਏ?
ਹੋਣੇ 10 ਕੁ ਜਣੇ ਆ।
ਨੌ ਜਣੇ। ਨੌ ਜਣੇ ਤੇ ਰੁਪਈਆ ਹੀ 500 ਆ। 500 ਰੁਪਈਆ ਦਾ 450।
ਇਹ ਵੀ ਵਿੱਚ ਕੀ ਕਰਨਾ ਤੂੰ?
ਵਲੌਗ ਕਰਨਾ।
ਬਣਾਇਓ ਉਹ ਅੱਜ ਵੇਖਿਆ ਨਾ ਪੀਤੀ ਉੱਥੇ।
ਸੌਦਾ ਲੈਣ ਨੇ।
ਕੁਆਂਟਿਟੀ ਬੜੀ ਹੁੰਦੀ ਆ, ਪਤਾ ਲਾ ਦੇ ਦਾਂਗੇ ਲਿਫਾਫੇ 'ਚ ਪਾ ਕੇ, ਤੂੰ ਉਹਦੇ ਲੋਕੀ ਆ। ਟੱਬ 'ਚ ਤੇਰੇ ਵਰਗੇ ਤਿੰਨ ਆਏ ਨੇ ਆ।
ਨਹੀਂ ਯਾਰ, ਅੱਜ ਛਬੀਲ ਪੀਤੀ, ਵੇਖਿਆ ਥੱਲੇ ਕਿੰਨੀ ਕਿੰਨੀ ਪਾਈ ਸੀ ਉਹਨਾਂ ਨੇ।
ਯਾਰ, ਉਹਨਾਂ ਦਾ ਤਰੀਕਾ ਨਹੀਂ ਵਰਤਾਉਣ ਦਾ ਸਹੀ। ਤੂੰ ਚਪੇੜਾਂ ਮਾਰਨ ਡਏ ਸੀ।
ਕਿਹਦੇ?
ਕਿਹਦੇ ਚਪੇੜਾਂ ਮਾਰਨ ਡਏ?
ਉਹ ਜਰਾ ਇੱਕ ਆਇਆ। ਸਰਫ ਲੈ ਲਈ।
ਲੋ ਜੀ, ਫਾਈਨਲੀ ਸੌਦਾ ਆ ਗਿਆ ਏ, ਖੰਡ।
ਵੀਡੀਓ ਬਣਾਉਣ ਜੋਗਾ
ਹੋ ਗਿਆ।
ਉਹ ਰੱਖੋ, ਉਹ ਸਮਾਨ ਕਿਹਦਾ? ਲਿਫਾਫੇ ਵਾਲਾ ਲਿਆਓ ਕੋਈ।
ਇੱਕ ਰਹਿ ਗਿਆ ਤੋੜਾ।
ਤੋੜਾ ਵੀ ਫੜੋ। ਥੱਲੜਾ ਤੋੜਾ ਹੋਣਾ ਈ।
ਲਓ ਜੀ, ਫਾਈਨਲੀ ਲੈ ਲਿਆ ਸਮਾਨ ਤੇ ਚੱਲਦੇ ਪਿੰਡ ਨੂੰ। ਚਲੋ। ਲਓ ਜੀ, ਫਾਈਨਲੀ ਬਣਨ ਲੱਗਾ ਰਗੜਾ।
ਪ੍ਰਿੰਸ।
ਸਾਰੇ ਭਰਾ ਬੈਠੇ ਨੇ।
ਜਾ ਆਪਣੇ ਘਰੋਂ ਗੁਲਾਬ ਦੇ ਫੁੱਲ ਲੈ ਕੇ ਆ।
ਸੀਏ ਸਾਹਿਬ।
ਉਹ ਜਿਹੜੇ ਉਹ ਫੁੱਲ ਨਾ
ਸੁੱਕੇ ਹੁੰਦੇ ਆ। ਡੈਡੀ ਨੂੰ ਪੁੱਛ, ਸੁੱਕੇ।
ਦੁੱਧ ਮਾਮਾ ਲਿਆਉਣਾ ਸੀ। ਆ ਲੈ ਪੈਸੇ ਮਾਮਾ। ਦੁਕਾਨ ਖੁੱਲ੍ਹੀ ਹੋ ਗਈ? ਖੁੱਲ੍ਹੀ ਹੋਣੀ ਆ। ਕਿੰਨਾ ਲਿਆਉਣਾ ਦੁੱਧ?
ਪਿੰਡ ਬਾਬਿਆਂ ਨੇ ਬਿੱਲੋ ਸ਼ਰਦਾਈ ਰਗੜੀ, ਰੈੱਡ ਬੁੱਲ ਛੱਡ ਪੀ ਲਾ ਹੌਲਾ ਤਗੜੀ, ਹੌਲਾ ਹੌਲਾ ਹੁੰਦੇ ਹਨੀ ਜਦੋਂ ਖੋਲ੍ਹਦਾ ਸਨੈਪ ਨਾਮ।
ਲਓ ਜੀ, ਫਾਈਨਲੀ ਆ ਗਏ ਆ ਸਵੇਰੇ, ਜਿਹੜੇ ਥਾਂ ਤੇ ਛਬੀਲ ਲਾਣੀ ਆ, ਇੱਥੇ ਟੈਂਟ ਲੱਗੇਗਾ। ਉਹ ਟਰੈਕਟਰ ਸਾਹਮਣੇ, ਇਹ ਰੋਡ ਆ, ਇਹ ਨਹਿਰ ਜਾ ਰਹੀ ਹੈ। ਇਹ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰੇ। ਇਹ ਟਰਾਲੀ 'ਚ ਪਾਣੀ ਭਰ ਰਹੇ ਆ। ਲਓ ਜੀ, ਫਾਈਨਲੀ ਲੱਗ ਚੱਲੇ ਟੈਂਟ।
ਆਂਹਦਾ ਇਹਦੇ ਕੋਲ ਪੈਸੇ ਹੈ ਨਹੀਂ। ਜਿਹੜੇ ਬੰਦਾ ਕੋਈ ਲੁੱਟ ਲੇ ਇਹਨੂੰ, ਇਹ ਫੋਨ ਲੈ ਜੇ, ਮੋਟਰਸਾਈਕਲ ਲੈ ਜੇ, ਕਿੱਥੇ ਜਾਊਗਾ ਇਹ?
ਲਓ ਜੀ, ਫਾਈਨਲੀ ਲੱਗ ਗਿਆ ਟੈਂਟ ਤੇ ਕਾਂਜੀ ਦੀ ਤਿਆਰੀ ਹੋ ਰਹੀ ਹੈ। ਬਾਕੀ ਕਿੱਦਾਂ ਕਿੱਦਾਂ ਰੈਡੀ ਹੁੰਦਾ ਹੋਵੇ, ਕਰਾਉਣੇ ਦਰਸ਼ਨ ਨਾਲ ਨਾਲ, ਬਣੇ ਰਹੋ ਐਂਡ ਤੱਕ।
ਕੋਈ ਚੀਜ਼ ਨਹੀਂ ਹੈਗੀ ਤਿੱਖੀ।
ਜਾ ਕੇ ਪੁੱਛਿਆ ਕਰੋ। ਥੋੜਾ ਮਾਰ ਰਹਿਣ ਦੇ।
ਬਹੁ ਖੰਡ ਪਾਈ ਇਹਦੇ ਚ।
ਖੰਡ ਪਾ ਯਾਰ। ਇਹ ਉਹ ਥੱਲੇ ਪਾਣੀ, ਪਾਣੀ।
ਉਹ ਜੇ
ਫੜ ਯਾਰ, ਇਹ ਕਰਨਾ।
ਬਰਫ਼ ਤੋੜੋ।
ਬਰਫ਼ ਉਧਰ ਆ।
ਬਰਫ਼ ਹੱਥੀ ਜੇ।
ਉਹ ਆ ਗਿਆ। ਡਿਫੈਂਡਰ।
ਲਓ ਜੀ, ਕਾਂਜੀ ਬਣ ਕੇ ਰੈਡੀ।
ਆ ਕਿਹੜਾ ਬਣਾਉਣਾ ਜੇ?
ਕੰਪਨੀ ਦਾ।
ਬਦਾਮ ਰੂਮ ਬਣਾਉਣਾ? ਨਹੀਂ, ਨਹੀਂ, ਇਹਦਾ ਵੀ ਰੰਗ ਹਰਾ ਪੈਣਾ।
ਅੱਗੇ ਆ ਜਾਓ, ਅੱਗੇ ਆ ਜਾਓ। ਆ ਮਾੜਾ ਜਿਹਾ ਹੋਇਓ, ਪਿੱਛੇ ਹੋ ਜਾਓ।
ਸੁੱਚੇ ਆ।
ਮਹਾਰਾਜ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਧਰੋਂ?
ਕਾਂਜੀ ਇੱਕ ਬੰਦਾ ਫੜੇ ਨਾ।
ਆ ਟਰੇ ਚੁੱਕ ਕੇ ਉਧਰ ਰੱਖ। ਇੱਧਰ ਮਾਰਾਂ।
ਨਾਲੇ ਇੱਧਰ ਨਾਲੇ ਉੱਧਰ ਦੁਨੀਆ ਬੜੀ ਹਿਸਾਬੀ।
ਹਾਂਜੀ ਵਾਹਿਗੁਰੂ।
ਤੇਰੇ ਰਾਹ ਵਿੱਚ ਉੱਡੀਏ ਤੇ ਤੂੰ ਉੱਡਣ ਨੂੰ ਪਰ ਦਿੱਤੇ। ਹਾਂ, ਸ਼ੁਕਰ ਮਾਲਕਾ। ਸੋਚ ਕੇ ਕਮਿਸ਼ਨਾਂ ਦੇ ਜੁੜੇ ਦੰਦ ਦੰਦ ਨਾਲ
ਹੋ ਗਏ ਗਲਾਸ। ਕਿਹਦੀ ਆ? ਗੱਡੀ ਰੋਕ ਓਏ।
ਫਾਈਨਲੀ ਛਬੀਲ ਦਾ ਲੰਗਰ ਜੀ ਚੱਲ ਰਿਹਾ ਵਾ। ਸੋ ਅਸੀਂ ਖਾਣ ਲੱਗੇ ਆ ਕੜ੍ਹੀ ਚੌਲ, ਗੁਰਦੁਆਰਾ ਸਾਹਿਬ ਤੋਂ ਆਏ, ਟਾਹਲੀ ਸਾਹਿਬ ਤੋਂ। ਆ ਭਾਈ ਨੇ ਵੀ ਰਗੜ ਲਏ। ਬੱਸਾਂ ਰੋਕ ਰੋਕ ਕੇ ਛਬੀਲ ਪਿਆਈ ਜਾ ਰਹੀ ਹੈ, ਬੱਸਾਂ ਰੋਕ ਰੋਕ ਕੇ। ਲੋ ਜੀ, ਫਾਈਨਲੀ ਛਬੀਲ ਸਾਡੀ ਚੱਲ ਗਈ ਆ। ਅਸੀਂ ਪਾਣੀ ਭਰਨ ਆਏ ਸੀ ਤੇ ਤੁਹਾਨੂੰ ਦਿਖਾਉਂਦੇ ਆ। ਸੋ ਨਹਿਰ ਤੇ ਅਸੀਂ ਖਲੋਤੇ ਆ। ਲੋ ਜੀ, ਫਾਈਨਲੀ ਸਮਾਪਤ ਹੋ ਗਿਆ ਛਬੀਲ ਦਾ ਪ੍ਰੋਗਰਾਮ, ਸਾਰਾ ਸਮਾਨ ਖੋਲ੍ਹ ਦਿੱਤਾ। ਸੋ ਸਾਰੀ ਵੀਡੀਓ ਦੇਖਣ ਤੋਂ ਬਾਅਦ ਦੱਸਿਓ ਕਿ ਵੀਡੀਓ ਕਿੱਦਾਂ ਲੱਗੀ, ਕਮੈਂਟ ਜ਼ਰੂਰ ਕਰਕੇ ਦੱਸਿਓ। ਸੋ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜਲਦੀ ਹੀ ਇੱਕ ਨਵਾਂ ਵਲੌਗ ਲੈ ਕੇ ਫਿਰ ਹਾਜ਼ਰ ਹੋਵਾਂਗੇ। ਮਿਲਦੇ ਹਾਂ, ਤਦ ਤੱਕ ਸਤਿ ਸ਼੍ਰੀ ਅਕਾਲ, ਸਲਾਮ।